ਆਪਣੇ ਲਈ ਪੰਜ ਕਿੱਲਿਆਂ ਦੀ ਢੇਰੀ ਪਈ ਹੈ, ਨੌਂ ਕਿੱਲਿਆਂ ਦੀ ਪਈ ਹੈ, ਬਾਰਾਂ ਕਿੱਲਿਆਂ ਦੀ ਪਈ ਹੈ, ਦੋ ਕਿੱਲਿਆਂ ਦੀ ਵੀ ਪਈ ਹੈ, ਮੋਟਰ ਕਨੈਕਸ਼ਨ ਵੀ ਪਏ ਨੇ।
ਆਪ ਤਾਂ ਆਪਦੇ ਖੇਤ ਨਜ਼ਾਰੇ ਨਾਲ ਫਿਰਦਾ ਜ਼ਮੀਨਾਂ 'ਚ, ਸਾਡੇ ਰਿਸ਼ਤੇਦਾਰਾਂ ਨੂੰ ਦੁਖੀ ਕਰ ਰੱਖਿਆ ਬਾਈ ਬਿੱਲੇ।
ਉਹ ਨਹੀਂ ਨਹੀਂ, ਪਤਾ ਮੈਂ ਹਾਂ ਸਮਝ ਗਿਆ ਤੇਰੀ ਗੱਲ, ਮੈਨੂੰ ਪਤਾ ਤੂੰ ਮੈਨੂੰ ਕਿਹੜਾ ਤਾਨਾ ਮਾਰ ਰਿਹਾ ਹੈ ਵੀ ਸਾਡੇ ਰਿਸ਼ਤੇਦਾਰਾਂ ਨੂੰ।
ਬਾਈ ਤੇਰੇ ਲਈ ਜ਼ਮੀਨਾਂ ਹੈਗੀਆਂ ਨੇ ਕਿ ਨਾ, ਕਿ ਝੂਠੀ ਮਾਰੀ ਨਾ ਲੋਕਾਂ ਨੂੰ?
ਨਹੀਂ ਬਾਈ, ਪਤਾ ਕੀ ਆ, ਜ਼ਮੀਨਾਂ ਆਪਣੇ ਲਵੇ ਹੈਗੀਆਂ ਨੇ, ਬਹੁਤ ਢੇਰੀਆਂ ਪਈਆਂ ਨੇ। ਜੇ ਮੈਂ ਤੈਨੂੰ ਦੱਸਾਂ ਵੀ ਆਪਣੇ ਲਹਿਰੇ ਤੇ ਸੁਨਾਮ ਏਰੀਏ 'ਚ ਲਹਿਰਾ ਗਾਗਾ ਆ ਗਿਆ, ਪਹਿਲਾਂ ਕਿਤੇ ਲਹਿਰਾ ਸੋਧਾ ਜਾਂ ਲਹਿਰਾ ਮੁਹੱਬਤ ਨਾ ਸਮਝ ਲਿਓ।
ਹੂੰ
ਇੱਕ ਵਾਰ ਮੈਂ ਫੋਟੋ ਪਾਤੀ, ਉਹ ਲਹਿਰਾ ਲਿਖ ਕੇ ਪਾਤਾ, ਮੈਂ ਲਹਿਰਾ ਗਾਗਾ ਪਾਉਣਾ ਭੁੱਲ ਗਿਆ।
ਹੂੰ ਹੂੰ
ਤੇ ਪਤਾ ਕੀ ਹੋਇਆ, ਮੈਨੂੰ ਲਹਿਰਾ ਸੋਧਾ, ਲਹਿਰਾ ਮੁਹੱਬਤ, ਲਹਿਰਾ ਪਹੀੜ ਇੱਧਰ ਤੇ ਬਾਹਲੇ ਫੋਨ ਆਏ ਹਨਾ।
ਹਾਂ
ਤੇ ਆਪਣੇ ਲਵੇ ਨਾ ਆਪਣੇ ਸੰਗਰੂਰ ਜ਼ਿਲ੍ਹੇ ਦੇ ਵਿੱਚ ਤੇ ਪਟਿਆਲੇ ਦੇ ਵਿੱਚ ਬਹੁਤ ਇਨਕੁਆਇਰੀਆਂ ਹੁੰਦੀਆਂ ਨੇ।
ਹਾਂ।
ਦੂਜੀ ਗੱਲ, ਆਪਣੇ ਲਈ ਜਿਹੜਾ ਡੀਲਰ ਭਾਈਚਾਰਾ ਹੈ ਨਾ, ਡੀਲਰ ਭਾਈਚਾਰੇ ਨੂੰ ਆਪਾਂ ਇੱਕ ਬੇਨਤੀ ਕਰਦੇ ਹਾਂ ਵੀ ਯਾਰ ਜਦੋਂ ਵੀ ਤੁਸੀਂ ਮੰਨ ਲਓ ਹਨਾ ਸਾਨੂੰ ਕੋਈ ਵੀ ਢੇਰੀ ਦੱਸਦੇ ਹੁੰਦੇ ਹੋ ਤਾਂ ਸਾਨੂੰ ਪਹਿਲੀ ਗੱਲ ਤਾਂ ਫਰਦ ਪਾ ਦਿਆ ਕਰੋ, ਦੂਜੀ ਗੱਲ ਸਾਨੂੰ ਨਕਸ਼ਾ ਪਾ ਦਿਆ ਕਰੋ।
ਹਾਂ, ਬਾਈ ਪਾਉਂਦੇ ਨਹੀਂ।
ਮੈਂ ਉਹੀ ਗੱਲ ਦੱਸ ਰਿਹਾ ਨਾ, ਪਤਾ।
ਮੈਂ ਦੱਸਦਾ ਤੁਹਾਨੂੰ ਗੱਲ, ਮੈਂ ਪਰਸੋਂ ਜ਼ਮੀਨ ਦਿਖਾਉਣ ਵਗ ਗਿਆ ਇੱਕ ਬੰਦੇ ਨੂੰ, ਕਹਿੰਦਾ ਬਾਈ ਆ ਜਾ।
ਹਾਂਜੀ ਠੀਕ ਹੈ, ਅੱਛਾ ਓਕੇ,
ਮੈਂ ਪਹਿਲਾਂ ਤਾਂ ਮੈਂ ਦੋ ਹਜ਼ਾਰ ਦਾ ਤੇਲ ਮਚਾਇਆ ਉੱਥੇ, ਪਹਿਲਾਂ ਕਹੀਗਾ ਮੈਨੂੰ ਤਕਸੀਮ ਆ ਤਕਸੀਮ ਆ ਤਕਸੀਮ ਆ। ਜਦੋਂ ਉੱਥੇ ਪਹੁੰਚੇ ਉਹਨੂੰ ਸਾਲੇ ਨੂੰ ਕਾਗਜ਼ ਨਾ ਦੇਖਣੇ ਆਉਣ।
ਹਾਂ ਉਹੀ ਮੈਂ ਤੈਨੂੰ ਗੱਲ ਦੱਸਦਾ।
ਫਿਰ ਇੱਕ ਉੱਤੋਂ ਆਹ ਗੱਲ ਕਹਿੰਦੇ ਨੇ, ਅਸੀਂ ਚਾਲੀ ਸਾਲ ਹੋ ਗਏ ਸਾਡੀ ਦਾੜੀਆਂ ਚਿੱਟੀਆਂ ਵੀ ਨਹੀਂ ਹੋਈਆਂ।
ਹਾਂਜੀ
ਲੈ
ਹਾਂ, ਦਾੜੀਆਂ ਤਾਂ ਦਾੜੀ ਤਾਂ ਮੇਰੀ ਵੀ ਚਿੱਟੀ ਹੋ ਰਹੀ ਹੈ, ਜੇ ਮੈਂ ਕਹਾਂ ਵੀ ਦਾੜੀ ਨਾਲ ਹੀ ਸਾਰਾ ਕੁਝ ਸਿੱਖਦਾ, ਇਕੱਤੀ ਸਾਲ ਦੀ ਉਮਰ ਹੈ, ਦਾੜੀ ਤਾਂ ਚਿੱਟੀ ਹੋ ਜਾਂਦੀ ਹੈ, ਕੋਈ ਗੱਲ ਨਹੀਂ।
ਹਾਂ
ਪਰ ਗੱਲ ਐ ਹੈ ਲਾਡੀ ਹਨਾ, ਪਤਾ ਕੀ ਹੈ, ਜਦੋਂ ਕੋਈ ਵੀ ਆਪਾਂ ਕਿੱਤਾ ਕਰਦੇ ਹਾਂ, ਆਪਾਂ ਕਿੱਤੇ ਨਾਲ ਧੋਖਾ ਨਾ ਕਰਿਆ ਕਰੋ। ਹੁਣ ਆਪਣੇ ਵਿੱਚ ਇਹੋ ਜਿਹਾ ਮਹਿਕਮਾ ਹੈ, ਉਮਰਾਂ ਵੀ ਵੱਡੀਆਂ ਨੇ, ਉਹ ਬੰਦਿਆਂ ਨਾਲ ਵੀ ਧੋਖਾ ਕਰਦੇ ਨੇ, ਕਿੱਤੇ ਨਾਲ ਵੀ ਕਰਦੇ ਨੇ।
ਹੂੰ ਹੂੰ
ਤੇ ਮੈਂ ਤੁਹਾਨੂੰ ਇਹ ਗੱਲ ਦੱਸਦਾ ਨਾ, ਆਪਣੇ ਲਈ ਢੇਰੀਆਂ ਬਹੁਤ ਪਈਆਂ ਨੇ। ਪਹਿਲੀ ਗੱਲ ਤਾਂ ਆਪਾਂ ਦੱਸਦੀ ਹੈ ਨਾ ਮੇਨ ਗੱਲ, ਆਪਣੇ ਲਈ ਪੰਜ ਕਿੱਲਿਆਂ ਦੀ ਢੇਰੀ ਪਈ ਹੈ, ਨੌਂ ਕਿੱਲਿਆਂ ਦੀ ਪਈ ਹੈ, ਬਾਰਾਂ ਕਿੱਲਿਆਂ ਦੀ ਪਈ ਹੈ, ਦੋ ਕਿੱਲਿਆਂ ਦੀ ਵੀ ਪਈ ਹੈ, ਮੋਟਰ ਕਨੈਕਸ਼ਨ ਵੀ ਪਏ ਨੇ। ਮੰਨ ਲੈ ਹਾਂ ਸੰਗਰੂਰ ਚ ਨੇ ਇਹ ਹਨਾ, ਸੰਗਰੂਰ ਚ ਲਹਿਰੇ ਚ ਲਾ ਲੈ, ਬੁਢਲਾਡੇ ਚ, ਵਿੱਚ ਵਿੱਚ ਇਹ ਦੇ ਦਾਂਗੇ ਆਪਾਂ।
ਸੰਗਰੂਰ ਜ਼ਿਲ੍ਹੇ ਦੀ ਨੇ ਸਾਰੀਆਂ ਢੇਰੀਆਂ ਇਹ? ਹਾਂ, ਵੀ ਮਤਲਬ ਸੰਗਰੂਰ ਬਾਏ ਹੀ ਆ ਗਿਆ।
ਹਾਂ ਦੂਜੀ ਗੱਲ ਤੂੰ ਮੈਨੂੰ ਇੱਕ ਹੋਰ ਕਹਿਣਾ ਉਹਨਾਂ ਵੀ ਲੋਕੇਸ਼ਨ ਪੱਕੀ ਕਿਉਂ ਨਹੀਂ ਦੱਸਦੇ?
ਹਾਂ,
ਬਾਹਲੇ ਨੇ ਬਾਈ ਲੋਕੇਸ਼ਨ, ਇੱਕ ਜੇ ਮੰਨ ਲੈ ਇੱਕ ਚੀਜ਼ ਦੀ ਲੋਕੇਸ਼ਨ ਦੱਸਤੀ, ਬੰਦੇ ਇਹੋ ਜਿਹੇ ਨੇ ਉਹਦੀ ਭਾਲ ਲੈਂਦੇ ਨੇ, ਫਿਰ ਹੋਰ ਹੈ, ਫਿਰ ਕੱਟਦੇ ਨੇ ਆਪਾਂ ਨੂੰ।
ਪਰ ਇੱਕ ਐ ਵੀ ਆ ਯਾਰ, ਫਿਰ ਇੱਕ ਦੱਸਾਂ ਗੱਲ ਯਾਰ, ਇਹਦਾ ਵੀ ਕੋਈ ਚੱਕਰ ਨਹੀਂ ਲੋਕੇਸ਼ਨ ਦਾ।
ਹਾਂ
ਹੁਣ ਜਿਵੇਂ ਚੱਲ ਮੈਂ ਦੋ ਚਾਰ ਭਾਈਆਂ ਨੂੰ ਜ਼ਮੀਨ ਦਿਖਾਈ, ਆਪਾਂ ਸਿਰਿਆਂ ਪਿੰਡ ਦੱਸ ਦਿੰਦੇ ਆ, ਉਹ ਸੌਦੇ ਹੋਏ ਵੀ ਆਪਦੇ ਨਾਲ ਨੇ, ਦੁਨੀਆ ਬਥੇਰੀ ਗਈ ਆਪਣੀ ਵੀਡੀਓ ਦੇਖ ਦੇਖ।
ਹਾਂ ਹਾਂ ਹੂੰ
ਪਰ ਯਾਰ ਮੈਂ ਸੋਚਦਾ ਜਿਹੜੇ ਕਰਮਾਂ 'ਚ ਹੁੰਦਾ ਉਹਨੂੰ ਹੀ ਮਿਲੂਗੀ ਮਿਲੂਗਾ।
ਹੂੰ
ਇਹ ਵਿੱਚ ਬਹੁਤ ਚੰਗੇ ਡੀਲਰ ਨੇ, ਨਾਲ ਜਾਣਦੇ ਵੀ ਨਹੀਂ ਹੁੰਦੇ, ਸਾਰਾ ਲੱਠਾ ਫਰਦ ਭੇਜ ਦਿੰਦੇ ਨੇ। ਹੁਣ ਐਂ ਦੱਸੋ ਉਹ ਧੋਖਾ ਕਰ ਰਹੇ ਨੇ।
ਹਾਂ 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 ਭੇਜ। ਉਹੀ ਗੱਲ ਹੈ, ਇਹ ਮੈਂ ਪਤਾ ਕੀ ਹੈ, ਉਹੀ ਤੈਨੂੰ ਗੱਲ ਦੱਸਦਾ, ਇਹਦੇ ਵਿੱਚ ਨਾ ਆਪਣੇ ਵਾਲੇ ਮਹਿਕਮੇ ਦੇ ਵਿੱਚ ਜਿਵੇਂ ਤੈਂ ਉਮਰ ਵਾਲੀ ਗੱਲ ਕਰੀ ਤੀ, ਉਮਰ ਅਮਰ ਨਹੀਂ ਦੇਖਦੇ, ਕਾਟ ਮਾਰਦੇ ਨੇ, ਕਹਿੰਦੇ ਨੇ ਮੈਨੂੰ ਕੱਟ ਦੀਏ ਕਿਸੇ ਲੋਟਾ ਨਾ ਕੋਈ ਵੀ ਹੈ। ਉਹ ਕੰਮ ਨਾ ਕਰਿਆ ਕਰੋ, ਸਾਰੇ ਰਲ ਮਿਲ ਕੇ ਕਰ ਲਿਆ ਕਰੋ ਹਨਾ, ਵਧੀਆ ਗੱਲ ਹੈ, ਲੰਬਾ ਟਾਈਮ ਚੱਲੋਗੇ।
ਮੈਂ ਇੱਕ ਗੱਲ ਹੋਰ ਕਹਿਣਾ ਯਾਰ, ਤੁਸੀਂ ਡੀਲਰ ਨਾ ਬਣੋ, ਤੁਸੀਂ ਸਲਾਹਕਾਰ ਬਣੋ ਯਾਰ।
ਹਾਂ
ਮੇਰੀ ਹਮੇਸ਼ਾ ਗੱਲ ਤਾਂ ਤੈਨੂੰ ਕਿੰਨੇ ਵਾਰੀ ਕਿਹਾ ਬਿੱਲੇ ਬਾਈ ਵੀ ਤੁਸੀਂ ਸਲਾਹਕਾਰ ਬਣੋ ਲੋਕ।
ਹਾਂ, ਪਤਾ ਕੀ ਹੈ, ਪੈਸਾ ਮੁੱਖ ਨਹੀਂ ਹੁੰਦਾ।
ਹਾਂ, ਤੁਸੀਂ ਮੈਂ ਕਈ ਵਾਰ ਪਾਰਟੀ ਨੂੰ ਐ ਵੀ ਕਹਿ ਦੇਣਾ ਵੀ ਜ਼ਮੀਨ ਸਾਥੋਂ ਚਾਹੀਦੀ ਨਾ ਲਿਓ, ਪਰ ਸਲਾਹ ਲੈ ਲਿਓ।
ਹੂੰ ਹੂੰ ਹਾਂ ਹਾਂ, ਆਪਣੇ ਲਵੇ ਨਾ ਹੁਣ ਦੂਜੀ ਗੱਲ ਆਪਾਂ ਦੁਬਾਰੇ ਦੱਸ ਦਈਏ, ਮੇਨ ਗੱਲ ਤੇ ਆ ਜਾਈਏ, ਕਿਉਂਕਿ ਆਪਣੇ ਗਾਹਕਾਂ ਨੂੰ ਲੋੜ ਹੈ ਹਨਾ।
ਤੈਂ ਵੀ ਕਹੀ ਆ ਬਹੁਤ ਵਾਰੀ।
ਕਹਿੰਦੇ ਨੇ ਇੱਕ ਕਮੈਂਟ ਕਰਨ ਲੱਗ ਜਾਂਦੇ ਨੇ ਵੀਡੀਓ ਨਹੀਂ ਪਾਉਂਦੇ। ਤੇ ਆਪਣੇ ਲਵੇ ਬਾਈ ਸਕੂਲ ਵਾਸਤੇ ਵੀ ਵਾਹਣ ਪਿਆ, ਰੋਡ ਤੇ ਪਿਆ, ਵਧੀਆ ਵੱਡੇ ਰੋਡ ਤੇ, ਠੀਕ ਹੈ।
ਹੂੰ ਹੂੰ ਹੂੰ
ਆਪਣੇ ਲਵੇ ਸੈਲਰ ਵਾਸਤੇ ਵੀ ਵਾਹਣ ਪਿਆ, ਤੇ ਦੂਜੀ ਗੱਲ ਆ ਖੇਤੀ ਕਰਨ ਵਾਸਤੇ ਵੀ ਪਿਆ।
ਹੂੰ ਇੱਕ ਬਾਈ ਹੋਰ ਗੱਲ
ਜਿਹਾ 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 ਚਾਹ 'ਚ ਮਿੱਠਾ ਪਾਉਂਗੇ, ਚਾਹ ਉਨੀ ਮਿੱਠੀ ਜਿਹੀ ਜਿਹਾ ਜਿਹਾ ਪਾਉਂਗੇ ਉਹੀ ਜਿਹੀ ਹੋ ਜੂਗੀ, ਹਨਾ।
ਬਾਈ, ਇੱਕ ਗੱਲ ਹੋਰ, ਕੱਲ ਤੂੰ ਦੱਸ ਰਿਹਾ ਸੀ ਬਿੱਲੇ ਅਮਰਗੜ੍ਹ ਲਵੇ ਇੱਕ ਗੋਦਾਮ ਪਿਆ ਵਿੱਚ ਪੰਦਰਾਂ ਕਿੱਲੇ ਵੀ ਜਿਹੜੇ, ਪਰ ਉਹ ਕੀ ਉਹ ਐਂ ਕਹਿੰਦੇ ਵੀ ਪੱਕੇ ਚ ਕਰਾਉਣੀ ਆ ਰਜਿਸਟਰੀ ਹਨਾ, ਉਹ ਵੀ ਯਾਰ ਵਧੀਆ ਚੀਜ਼ ਆ ਯਾਰ ਵਿੱਚ,
ਹਾਂ ਹਾਂ, ਉਹ ਵੀ ਵਧੀਆ ਚੀਜ਼ ਆ। ਜੇ ਕਿਸੇ ਨੂੰ ਚਾਹੀਦਾ ਹੋਇਆ ਬਾਈ ਹਨਾ, ਕਮੈਂਟ ਲਾਜ਼ਮੀ ਕਰੋ। ਜਿਵੇਂ ਹੁਣ ਸਾਡੇ ਉਰੇ ਧਰਤੀ ਆ ਗਈ ਹਨਾ, ਦਿਖਾਈ ਇੱਕ ਵਾਰ ਅਮਨਦੀਪ ਮਾੜਾ ਜਿਹਾ ਦਿਖਾ ਦਿਆ, ਦੇਖ ਕਹੀ ਕਾਲੀ ਜਮਾਂ ਡਾਕਰ ਜ਼ਮੀਨ ਹੈ ਨਾ, ਆਹ ਡਰੇਨ ਸਰਹੰਦ ਚੋ ਆ ਗਿਆ ਸਾਡੇ ਪਿੰਡ ਦੇ ਜਮਾਂ ਲਵੇ, ਪੂਰਾ ਘੈਂਟ ਵਾਹਣ ਹੈ ਨਾ। ਪਰ ਉਰੇ ਖਰੇ ਸਾਡੇ ਕੋਈ ਛੇਤੀ ਵੇਚਦਾ ਨਹੀਂ। ਤੇ ਜਿੱਥੇ ਵੀ ਹਨਾ ਜ਼ਮੀਨ ਵਿਕਾਊ ਆ, ਤੁਹਾਨੂੰ ਦੱਸਤਾ ਸੰਗਰੂਰ ਜ਼ਿਲ੍ਹੇ 'ਚ ਆਪਣੇ ਕੋਲੇ ਮੰਨ ਕੇ ਚੱਲੋ ਪੰਜ ਕਿੱਲੇ ਪਏ ਨੇ ਜਮਾਂ ਰੋਡ ਤੇ, ਤੇ ਘੱਟੋ ਘੱਟ ਦਸ ਕਿੱਲੇ ਇੱਕ ਪਏ ਨੇ ਰੋਡ ਤੇ, ਤੇ ਰੋਡ ਤੋਂ ਹਟਵੇਂ ਪਏ ਨੇ ਨੌ ਕਿੱਲੇ, ਬਾਰਾਂ ਕਿੱਲੇ ਬਹੁਤ ਸੋਹਣੇ ਜਮਾਂ ਭਾਅ 'ਚ ਬਣ ਜੂ ਯਾਰ। ਦੱਸ ਦਿੰਦੇ ਆ ਬਾਰਾਂ ਕਿੱਲੇ ਦੱਸ ਦਿੰਦੇ ਆ, ਰੋਡ ਤੋਂ ਛੇਵਾਂ ਸੱਤਵਾਂ ਕਿੱਲਾ ਬਣ ਜੂ, ਸਾਢੇ ਪੰਦਰਾਂ ਫੁੱਟ ਮੰਨ ਲੈ ਸੋਲਾਂ ਫੁੱਟ ਰਾਹ ਹੈ, ਮਤਲਬ ਤਿੰਨ ਗੱਠਿਆਂ ਦਾ ਰਾਹ ਆ ਗਿਆ ਹਨਾ। ਉਹ ਤੁਹਾਨੂੰ ਯਾਰ ਪੰਜਾਹ ਤੋਂ ਥੱਲੇ ਬਣ ਜੂ, ਪੂਰਾ ਸੋਹਣਾ ਟੌਪ ਦਾ।
ਉਹ ਤਾਂ ਟੌਪ ਦੀ ਜ਼ਮੀਨ ਆ। ਇੱਕ ਆਪਣੇ ਤੂੰ ਦੱਸ ਰਿਹਾ ਸੀ ਬਿੱਲੇ ਇੱਕ ਉੱਥੇ ਇੱਕ ਖੜ ਖੜ ਤੂੰ ਮੈਨੂੰ ਦੱਸ ਰਿਹਾ ਸੀ, ਮੈਂ ਤਾਂ ਬੋਲੇ ਬਣੇ ਨਹੀਂ ਰਿਹਾ ਯਾਰ, ਉਹ ਜ਼ਮੀਨ ਬਾਹਲੀ ਸੋਹਣੀ ਲੱਗੀ ਮੈਨੂੰ ਜਿਹੜੀ ਆਪਣੇ ਉਹ ਰੱਤੇ ਖੇੜੇ ਲਈ ਪਈ ਸੀ, ਜਿਹੜੀ ਪਹੀ ਲਾਈ ਹੋਈ ਸੀ ਸਪੈਸ਼ਲ ਬੰਦੇ ਨੇ,
ਤੇ ਇੱਕ ਮੈਨੂੰ ਮਾੜਾ ਜਿਹਾ ਹਰ ਵਿੱਚ, ਹਾਂ ਹਾਂ ਕਿਹੜੀ, ਹਾਂ ਉਹ ਜ਼ਮੀਨ ਬਹੁਤ ਚੰਗੀ ਹੈ।
ਉਹ ਹੁਣ ਤੈਨੂੰ ਕਹਿ ਰਿਹਾ ਵੀ ਇਹ ਵੇਚ ਦਾਂਗੇ ਆਪਾਂ ਹਨਾ,
ਹਾਂ ਉਹ ਬਾਈ ਉਹ ਬਾਈ ਨਾਲ ਵੀ ਗੱਲ ਹੋਈ ਸੀ। ਉਹ ਬਾਈ ਪਹਿਲਾਂ ਉਹਦੀ ਨਾ ਦੇ ਰਹੇ ਸੀ, ਉਹ ਕਹਿੰਦੀ ਵੇਚਣੀ ਨਹੀਂ, ਹੁਣ ਉਹ ਬਾਈ ਵੀ ਕਹਿੰਦਾ ਆਪਾਂ ਜ਼ਮੀਨ ਵੇਚ ਦਾਂਗੇ, ਚੰਗੀ ਜ਼ਮੀਨ ਹੈ।
ਬਾਹਲੀ ਸੋਹਣੀ ਜ਼ਮੀਨ ਆ ਤਾਂ।
ਹਾਂ ਉਹ ਪਤਾ ਕੀ ਸੀਗਾ ਅਮਨਦੀਪ, ਉਹ ਨਾ ਦੂਰ ਦੀ ਰਾਹ ਆਉਂਦਾ ਸੀ, ਉਹ ਬੰਦੇ ਨੇ ਹੈ ਉਹ ਕਿਸੇ ਸ਼ਹਿਰ ਦਾ, ਕਰਨਾਲ ਕਨੀ ਦਾ ਬਾਈ, ਉਹਨੇ ਮੁੱਲ ਲੈ ਕੇ ਆਪਦਾ ਮੰਨ ਲੈ ਦੋ ਕਿੱਲਿਆਂ ਦਾ ਰਾਹ ਹੀ ਲਾਤਾ, ਤਿੰਨ ਕਰਮਾਂ ਦੀ ਪਹੀ ਲਾਤਾ।
ਹੂੰ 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 ਤਿੰਨ ਲੱਠਿਆਂ ਦਾ ਤਿੰਨ ਕਰਮਾਂ ਦੀ ਪਹੀ ਆ ਯਾਰ।
ਕਿੰਨੀ ਸੋਹਣੀ ਪਹੀ ਤੇ ਆਪਾਂ ਦੇਖ ਕੇ ਆਏ ਸੀ, ਐਂ ਹੈ ਗੱਲ।
ਹਾਂ ਹਾਂ ਉਹ ਜ਼ਮੀਨ ਯਾਰ, ਪਰ ਮੈਨੂੰ ਸੇ ਕਿਉਂ ਵਧੀਆ ਨਹੀਂ ਲੱਗੀ ਗੱਲ ਯਾਰ, ਉਹ ਬੰਦਾ ਤੂੰ ਮੈਨੂੰ ਦਿਖਾ ਦੇ, ਪਰ ਉਹ ਬੰਦਾ ਕਹਿੰਦਾ ਮੈਂ ਵੇਚਣੀ ਨਹੀਂ ਆ, ਕੀ ਗੱਲ ਕਰੀ ਉਹਨੇ ਪਹਿਲਾਂ?
ਹੂੰ ਹਾਂ ਇਹ ਪਤਾ ਇੱਕ, ਹਾਂ ਆਹ ਗੱਲ ਬਹੁਤ ਵਧੀਆ ਕਰੀ ਤੈਂ।
ਹੂੰ
ਕਦੇ ਵੀ ਜਿਹੜਾ ਡੀਲਰ ਭਾਈਚਾਰਾ ਹੈ ਉਹ ਮਾਲਕ ਨਾਲ ਗੱਲ ਕਰਕੇ ਸਿੱਧੀ ਮਾਲਕ ਨਾਲ ਗੱਲ ਕਰ ਲਿਆ ਕਰੋ, ਮਾਲਕ ਨੂੰ ਪੁੱਛ ਲਿਆ ਕਰੋ ਵੀ ਵੇਚਣੀ ਹੈ ਕਿ ਵੇਚਣੀ ਨਹੀਂ, ਲਿਆ ਕੇ ਜ਼ਮੀਨ 'ਚ ਖੜਾ ਦੇਣਾ।
ਹੂੰ
ਦੋ ਦਿਨ ਬਾਅਦ ਜਦੋਂ ਸਾਰੀ ਗੱਲ ਦਾ ਪਤਾ ਕਰਦੇ ਆ, ਮਾਲਕ ਕਹਿੰਦਾ ਮੈਂ ਤਾਂ ਵੇਚਦੇ ਨਹੀਂ, ਤੈਨੂੰ ਲੈ ਕੇ ਕੌਣ ਗਿਆ ਤੀ ਬੰਦਾ ਕਰ ਸਾਹਮਣੇ। ਹੁਣ ਫਿਰ ਅਸੀਂ ਸੋਡੇ ਜੁੱਤੀਆਂ ਪਾ ਦਈਏ ਯਾਰ।
ਸਾਡੇ ਸਾਡੇ ਨਾਲ ਬਣ ਗਈ ਭਰਾਵਾ ਪੰਜ ਦਿਨ ਪਹਿਲਾਂ
ਤੱਤੇ ਨਾ ਲੱਗਿਆ ਕਰੋ, ਤੱਤੇ ਜਮਾ ਨਾ ਲੱਗਿਆ ਕਰੋ। ਡੀਲਰ ਭਾਈਚਾਰਾ ਪੈਸਾ ਬਣੀ ਜਾਊਗਾ, ਕੁਛ ਨਹੀਂ ਹੁੰਦਾ। ਘੱਟ ਖਾ ਲਓ ਪਰ ਸਹੀ ਖਾ ਲਓ, ਇੱਕ ਟੋਪੀ ਪਾਉਣ ਵਾਲਾ ਕੰਮ ਨਾ ਕਰਿਓ, ਇੱਕ ਵਾਰ ਪੈ ਜਾਂਦੀ ਹੈ ਦੁਬਾਰੇ ਨਹੀਂ ਪੈਂਦੀ।
ਬਈ ਇੱਕ ਪਰਸੈਂਟ ਬਹੁਤ ਨਹੀਂ ਹੁੰਦਾ।
ਇੱਕ ਪਰਸੈਂਟ ਨਾਲ ਰੱਜੋ ਯਾਰ।
ਹੁਣ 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 ਦੇਖ ਲੈ ਦਸ ਬਾਰਾਂ ਕਰੋੜ ਦੀ ਜ਼ਮੀਨ ਆ, ਜੇ ਤੁਹਾਨੂੰ ਇੱਕ ਬਾਰਾਂ ਇੱਕ ਪਾਸੇ ਬਾਰਾਂ ਲੱਖ ਬਣ ਗਿਆ, ਨਾਲੇ ਤੁਸੀਂ ਇੱਕ ਟੀਚਰ ਦੀ ਤਨਖਾਹ ਲੈ ਗਏ ਸਾਲ ਦੀ।
ਹਾਂ ਸਹੀ ਕੰਮ ਕਰੇ ਇੱਕ ਨੰਬਰ। ਹਾਂ ਬਾਕੀ ਵੀਡੀਓ ਬਾਈ ਵਧੀਆ ਲੱਗੀ ਸ਼ੇਅਰ ਲਾਜ਼ਮੀ ਕਰ ਦਿਓ, ਲੰਬੀ ਹੋਈ ਤਾਂ ਗਾਲਾਂ ਨਾ ਕੱਢਿਓ ਤੇ ਕਮੈਂਟ ਕਰ ਦਿਆ ਕਰੋ। ਤੁਹਾਨੂੰ ਸਾਰੀਆਂ ਢੇਰੀਆਂ ਦੱਸਤੀਆਂ, ਪਟਿਆਲੇ 'ਚ ਵੀ ਮਿਲ ਜੂਗੀ, ਨਾਭੇ 'ਚ ਵੀ ਮਿਲ ਜੂਗੀ, ਸੰਗਰੂਰ 'ਚ ਵੀ ਮਿਲ ਜੂ, ਲਹਿਰੇ ਦੇ ਨੇੜੇ ਮਿਲ ਜੂ, ਜਿੱਥੇ ਜਿੱਥੇ ਢੇਰੀਆਂ ਪਈਆਂ ਨੇ ਸਾਰੀਆਂ ਤੁਹਾਨੂੰ ਦੱਸਤੀਆਂ। ਬਾਕੀ ਫੋਨ ਸਤਾਨਵੇਂ ਸੱਤ ਪਚਾਨਵੇਂ ਪਚਾਨਵੇਂ ਨੌ ਚੁਰਾਨਵੇਂ ਤੇ ਕਾਲ ਕਰ ਲਿਓ, ਅਠਾਨਵੇਂ ਅੱਠ ਸੌ ਅੱਸੀ ਅਠਾਸੀ ਨੌ ਸੌ ਪਚਾਸੀ ਅਮਨਦੀਪ ਦਾ ਨੰਬਰ ਹੈ, ਤਾਂ ਇਹਨੂੰ ਫੋਨ ਕਰ ਲਿਓ। ਵੱਧ ਤੋਂ ਵੱਧ ਪਟਿਆਲੇ ਵਾਲੇ ਪਾਸੇ ਅਮਨਦੀਪ ਨੂੰ ਸਾਰੀ ਗੌਰ ਹੈ, ਉਧਰ ਇਹ ਨਿਗਾਹ ਰੱਖਦਾ, ਤੇ ਆਪਣੇ ਵਾਲੇ ਪਾਸੇ ਸਤਾਨਵੇਂ ਸੱਤ ਪਚਾਨਵੇਂ ਤੁਹਾਡੇ ਬਿੱਲੇ ਧਾਲੀਵਾਲ ਦਾ ਨੰਬਰ।
ਹਜੇ ਤਾਂ ਮੇਰੇ ਅੰਦਰ ਬਹੁਤ ਸਵਾਲ ਸੀ, ਚਲੋ ਅਗਲੀ ਵੀਡੀਓ 'ਚ ਕਰਾਂਗੇ, ਬਹੁਤ ਗੱਲਾਂ ਨੇ।
ਹਾਂ ਓਕੇ ਬਾਈ, ਵੀਡੀਓ ਵਧੀਆ ਲੱਗੀ ਲਾਈਕ ਕਮੈਂਟ ਸ਼ੇਅਰ।
ਚਲੋ ਠੀਕ, ਓਕੇ।